ਸਿਆਸਤ ਦੇ ਵਿੱਚ ਵੀ ਜਦੋਂ ਸਿਆਸਤਦਾਨ ਪਰਵਰਤਨ ਕਰਦੇ ਰਹਿੰਦੇ ਆ ਪਾਰਟੀਆਂ ਦੇ ਅੰਦਰ ਉਹ ਪਾਰਟੀਆਂ ਦਾ ਦਿਸ਼ਾਹੀਨ ਨਹੀਂ ਹੁੰਦੀਆਂ ਦਿਸ਼ਾਹੀਨ ਉਦੋਂ ਹੁੰਦੀਆਂ ਜਦੋਂ ਪਾਰਟੀਆਂ ਚ ਖੜੋਤ ਆ ਜਾਂਦੀ ਹੈ ਤੇ ਖੜੋਤ ਉਦੋਂ ਆਉਂਦੀ ਹੈ ਜਦੋਂ ਇੱਕ ਪਰਿਵਾਰ ਪਾਰਟੀਆਂ ਨੂੰ ਆਪਣੀ ਜਗੀਰ ਸਮਝਣ ਲੱਗ ਪੈਂਦਾ ਵਾਹ ਹਿੰਦੁਸਤਾਨ ਦੀਆਂ ਪਾਰਟੀਆਂ ਦਾ ਇਤਿਹਾਸ ਦੇ ਸਾਊਥ ਇੰਡੀਆ ਦੇ ਵਿੱਚ ਪਰਵਾਰਕ ਪਾਰਟੀਆਂ ਡੈਮਸ ਹੋ ਗਈਆਂ ਯੂਪੀ ਦੇ ਵਿੱਚ ਮਾਇਆਵਤੀ ਦੀ ਪਾਰਟੀ ਡੈਮਸ ਹੋ ਗਈ ਹਰਿਆਣੇ ਦੇ ਵਿੱਚ ਚੁੱਟਾਲਿਆਂ ਦੀ ਪਾਰਟੀ ਡੈਮਸ ਹੋ ਗਈ ਜਿਹਾਰ ਦੇ ਵਿੱਚ ਲਾਲੂ ਦੀ ਪਾਰਟੀ ਦਾ ਹਾਲ ਹੈ ਤੇ ਕਾਂਗਰਸ ਦਾ ਦੇਖ ਲਓ ਕਾਂਗਰਸ ਦਾ ਵੀ ਬਾਤ ਤੇ ਇਹੋ ਵਰਤਾਰਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵਰਤਿਆ ਸ਼੍ਰੋਮਣੀ ਅਕਾਲੀ ਦਲ ਬਾਕੀ ਸਿਆਸੀ ਪਾਰਟੀਆਂ ਵਾਂਗੂ ਕੋਈ ਸਿਆਸੀ ਪਾਰਟੀ ਨਹੀਂ ਹੈ ਸਿੱਖਾਂ ਦੀ ਰਾਸੀ ਪ੍ਰਤਨਿਧਤਾ ਕਰਦੀ ਜਮਾਤ ਸਿੱਖਾਂ ਦੀ ਰਾਸੀ ਪ੍ਰਤਨਿਧਤਾ ਕਰਦੀ ਜਮਾਤ ਔਰ ਅਕਾਲੀ ਪੋਲਿਟਿਕਸ ਦਾ ਇਤਿਹਾਸ ਹੈ ਕਿ ਅਕਾਲੀ ਲੀਡਰ ਆਪਸ ਦੇ ਵਿੱਚ ਝਗੜਦੇ ਵੀ ਰਹਿੰਦੇ ਸੀ ਲੜਦੇ ਵੀ ਰਹਿੰਦੇ ਸੀ ਕਦੇ ਰੁੱਸ ਵੀ ਜਾਂਦੇ ਸੀ ਕਦੇ ਮੰਨ ਵੀ ਜਾਂਦੇ ਸੀ ਪਰ ਕਦੇ ਸਿਧਾਂਤਾਂ ਨੂੰ ਪਰੰਪਰਾਵਾਂ ਨੂੰ ਪਿੱਠ ਨਹੀਂ ਸੀ ਦਿੱਤਾ ਇਹੋ ਕਾਰਨ ਸੀ ਕਿ ਪੰਥਕ ਵੋਟ ਬੈਂਕ ਦੇ ਉੱਤੇ ਉਹਨਾਂ ਦਾ ਪੂਰੀ ਤਰ੍ਹਾਂ ਜਿਹੜਾ ਹੈ ਉਹ ਕੰਟਰੋਲ ਹੁੰਦਾ ਸੀ ਜਿਹੜੇ ਸਿੱਖ ਪਰਿਵਾਰਾਂ 'ਚ ਜਨਮੇ ਆ ਉਹ ਅਕਾਲੀ ਪਾਰਟੀ ਨੂੰ ਆਪਣੀ ਮਾਂ ਪਾਰਟੀ ਦੇ ਤੁਲ ਸਮਝਦੇ ਸੀ ਮੈਂ ਤੁਹਾਨੂੰ ਇੱਕ ਗੱਲ ਸੁਣਾਵਾਂ ਇੰਦੇ ਇੱਕ ਵਾਰੀ ਇਲੈਕਸ਼ਨ ਦੇ ਵਿੱਚ ਕੋਈ ਕਾਂਗਰਸ ਦੇ ਲੀਡਰ ਆਪਣੀ ਗੱਡੀ ਤੇ ਜਾ ਰਿਹਾ ਸੀ ਤੇ ਪੰਜ ਸੱਤ ਘਰ ਸੀ ਖੇਤਾਂ ਦੇ ਵਿੱਚ ਉਹਨੇ ਸੋਚਿਆ ਵੀ ਇਹ ਪੰਜ ਸੱਤ ਘਰ ਐ ਖੇਤਾਂ ਦੇ ਵਿੱਚ ਤੇ ਕਿਉਂ ਨਾ ਮੈਂ ਇੱਥੇ ਇਹਨਾਂ ਘਰਾਂ ਦੇ ਵਿੱਚ ਵੋਟਾਂ ਵਾਸਤੇ ਕਹਿ ਜਾਵਾਂ ਉਹ ਪੰਜ ਸੱਤ ਘਰ ਇੱਕੋ ਹੀ ਪਰਿਵਾਰ ਦੇ ਸੀ ਤੇ ਉਹਨਾਂ ਦਾ ਬਜ਼ੁਰਗ ਜਿਹੜਾ ਸੀ ਉਹ ਕਿਤੇ ਬਾਹਰ ਬੈਠਾ ਸੀ ਤੇ ਉਹਦੀ ਦਾੜ੍ਹੀ ਕੱਟੀ ਹੋਈ ਸੀ ਉਹ ਨੂੰ ਜਾ ਕੇ ਕਹਿਣ ਲੱਗਿਆ ਬਜ਼ੁਰਗੋ ਮੈਂ ਫਲਾਨਾ ਸਿਉਂ ਅਲਾਨੀ ਪਾਰਟੀ ਤੋਂ ਉਹਨੂੰ ਪਤਾ ਲੱਗਿਆ ਤੁਹਾਡੀਆਂ ਇੱਥੇ ਵੋਟਾਂ ਐ ਤੇ ਇਲੈਕਸ਼ਨ ਚੱਲਦੀ ਐ ਸਾਡੇ ਕੈਂਡੀਡੇਟ ਨੂੰ ਵੋਟਾਂ ਪਾਇਓ ਉਹ ਕਹਿੰਦਾ ਵੀ ਗੱਲ ਐ ਕਿ ਤੁਸੀਂ ਚਾਹ ਪੀਣੀ ਐ ਚਾਹ ਦੱਸੋ ਦੁੱਧ ਪੀਣਾ ਦੁੱਧ ਦੱਸੋ ਜੇ ਪ੍ਰਸ਼ਾਦਾ ਸ਼ਕਣਾ ਮੈਂ ਪ੍ਰਸ਼ਾਦਾ ਤਿਆਰ ਕਰਾ ਦੇਣਾ ਇਹ ਵੋਟਾਂ ਦਾ ਭਾਈ ਅਸੀਂ ਪੰਥ ਦੀ ਪਾਰਟੀ ਨੂੰ ਪਾਉਣੀ ਹੈ। ਉਹ ਕਹਿਣ ਲੱਗਿਆ ਬਾਬਾ ਇੱਕ ਗੱਲ ਦੱਸ। ਦਾੜੀ ਤੇਰੀ ਕੱਟੀ ਐ। ਤੇਰਾ ਪੰਥ ਨਾਲ ਕੀ ਬਾਬਾ ਸਤਾ ਓਏ? ਉਹ ਕਹਿੰਦਾ ਹੁਣ ਤੂੰ ਕੀ ਸਮਝਦਾ? ਮੇਰੀ ਤਾਂ ਕੱਟੀ ਐ। ਤੇ ਕਾਂਗਰਸ ਨੂੰ ਵੋਟਾਂ ਪਾ ਕੇ ਮੈਂ ਪੰਥ ਦੀ ਵੀ ਕੱਟ ਦਿਆਂ? ਵਾਜੇ ਗੁਰ। ਇਹ ਨਹੀਂ ਹੁਣ। ਇਸ ਤਰ੍ਹਾਂ ਦੀ ਸਪਿਟ ਸੀਗੀ। ਲੇਕਿਨ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਹੋ ਗਿਆ 20 ਸਾਲਾਂ ਚ ਇੱਕ ਜਨਰੇਸ਼ਨ ਬਦਲ ਜਾਂਦੀ ਹੈ ਤੇ ਤੇ 30 ਸਾਲਾਂ 35 ਸਾਲਾਂ ਤੋਂ ਇੱਕ ਪਰਿਵਾਰ ਪੁਰਿਆ ਹੁੰਦਾ ਖੜੋਤ ਪੈਦਾ ਹੋਣੀ ਸੰਭਵ ਸੀ ਖੜੋਤ ਪੈਦਾ ਹੋ ਗਈ ਸਿਧਾਂਤ ਛੱਡੇ ਗਏ ਪਰੰਪਰਾਵਾਂ ਛੱਡੀਆਂ ਇਹ ਕਾਰਨ ਸੀ ਬੜਾ ਵਰਤਾਰਾ ਵਰਤਾਇਆ ਉਹਦੀ ਪਿੱਠ ਭੂਮੀ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਤੁਸੀਂ ਸਾਰੇ ਜਾਣਦੇ ਹੋ ਜਿਵੇਂ ਭਾਈ ਭੁਪਿੰਦਰ ਸਿੰਘ ਨੇ ਕਿਹਾ ਕਿ ਇਹਨਾਂ ਨੇ ਮਾਫੀ ਕਈ ਵਾਰ ਮੰਗੀ ਸੀ ਗਾਹੇ ਬਖਾਇ ਸਟੇਜਾਂ ਤੋਂ ਪਰ ਗੱਲ ਨਹੀਂ ਸੀ ਬਣੀ ਜਦੋਂ ਮੈਂ ਬਤੌਰ ਸੇਵਾਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਕਰ ਰਿਹਾ ਸੀ ਤੇ ਇੱਕ ਵਾਰੀ ਅਪਰੋਚ ਨਹੀਂ ਸੀ ਹੋਈ ਕਈ ਵਾਰੀ ਅਪਰੋਚ ਹੋਈ ਸੀ ਗੱਲ ਜੀ ਨਹੀਂ ਬਣੀ ਤੁਸੀਂ ਸਾਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰੋ ਅਸੀਂ ਖਿਮਾ ਜਾਂਚਨਾ ਮੰਗਾਗੇ ਤੇ ਤੁਸੀਂ ਸਾਨੂੰ ਧਾਰਮਿਕ ਤਨਖਾਹ ਲਾ ਕੇ ਘੜੀ ਦੋ ਮੈਂ ਉਹਨਾਂ ਨੂੰ ਇਹ ਕਹਿਆ ਸੀ ਕਿ ਜੇ ਇਸ ਤਰ੍ਹਾਂ ਦਾ ਵਰਤਾਰਾ ਵਰਤ ਗਿਆ ਤੁਸੀਂ ਪਤਾ ਨਹੀਂ ਬਾਹਰ ਆਉਣਾ ਹੈ ਕਿ ਨਹੀਂ ਆਉਣਾ ਪਰ ਅਸੀਂ ਜ਼ਰੂਰ ਡੁੱਬ ਜਾਗੇ ਹੂੰ ਇਹ ਨਹੀਂ ਹੋਣਾ ਤੁਸੀਂ ਆਪ ਹੀ ਖੰਡਪਾਤ ਸਾਹਿਬ ਕਰਾਓ ਆਪ ਹੀ ਜੋੜੇ ਝਾੜੋ ਆਪ ਹੀ ਪਾਂਡੇ ਮਾਜੋ ਆਪ ਹੀ ਅਰਦਾਸ ਕਰੋ ਤੇ ਆਪ ਹੀ ਕਰੇ ਚੱਲ ਜਾਓ ਇਹਨਾਂ ਨੇ ਦੋਕਸਾਲ ਇਸ ਤਰ੍ਹਾਂ ਕੀਤਾ ਤੁਸੀਂ ਦੇਖਿਆ ਹੀ ਹੋਣਾ ਫਿਰ ਤੱਕ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਤਿੰਨ ਨੇਤਾ ਮੇਰੇ ਕੋਲ ਆਇਆ ਇੱਕ ਚਿੱਠੀ ਲੈ ਕੇ ਕਹਿੰਦੇ ਆ ਚਿੱਠੀ ਹੈ ਤੇ ਇਹ ਚਿੱਠੀ ਦੇ ਆਧਾਰ ਤੇ ਤੁਸੀਂ ਸਾਨੂੰ ਸਨਲਬ ਕਰੋ ਤੇ ਉਹ ਚਿੱਠੀ ਚ ਲਿਖਿਆ ਸੀ ਕਿ ਸਾਡੇ ਤੋਂ ਜਾਣੇ ਅਣਜਾਣੇ ਸਰਕਾਰ ਚ ਲਾਉਂਦੇ ਆ ਭੁੱਲਾਂ ਹੋ ਜਾਂਦੀਆਂ ਤੇ ਅਸੀਂ ਉਹਨਾਂ ਭੁੱਲਾਂ ਦੀ ਖਿਮਾ ਜਾਂਚਨਾ ਕਰਨੀ ਚਾਹੁੰਦੇ ਆ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਦਮੁਖ ਖਿਮਾ ਜਾਂਚਨਾ ਕਰਨ ਦਾ ਮੌਕਾ ਦਿੱਤਾ ਜਾਵੇ ਮੈਨਾਂ ਨੂੰ ਕਿਹਾ ਵੀ ਨੰਬਰ 1 ਇਹ ਭੁੱਲਾਂ ਦਾ ਵਰਣਨ ਨਹੀਂ ਹੈ ਇਹਦੇ ਚ ਕਿਹੜੀਆਂ ਭੁੱਲਾਂ ਹੋਈਆਂ ਇਹਨੇ ਜਾਣੇਣ ਜਾਣੇ ਹੋ ਜਾਂਦੀਆਂ ਮੈਂ ਕਿ ਜਾਣੇਣ ਜਾਣੇ ਤਾਂ ਹਰ ਸਿੱਖੀ ਮੰਗਦਾ ਅਸੀਂ ਵੀ ਮੰਗਦੇ ਜਦੋਂ ਗੁਰੂ ਮਹਾਰਾਜ ਆ ਕੇ ਪੇਸ਼ ਹੁੰਨੇ ਸੱਚੇ ਪਾਤਸ਼ਾਹ ਗਲਤੀਆਂ ਹੋ ਜਾਂਦੀਆਂ ਜ਼ਿੰਦਗੀ ਚ ਖਿਮਾ ਕਰੀ ਮੈਂ ਤਾਂ ਅਫਰਦਾਸ ਕਰਦਾ ਸਤਿਗੰਗ ਸ੍ਰੀ ਹਰਮੰਦਰ ਸਾਹਿਬ ਜਦੋਂ ਜਾਈਦਾ ਗਲਤੀਆਂ ਕਿਹੜੀਆਂ ਹੋਈਆਂ ਇਹਦਾ ਉਲੇਖ ਨਹੀਂ ਹੈ ਇਹਦਾ ਉਲੇਖ ਕਰੋ ਫਿਰ ਜੇ ਤੁਸੀਂ ਗਲਤੀਆਂ ਦਾ ਉਲੇਖ ਕਰਤਾ ਤੇ ਇਹਦੇ ਨਾਲ ਜਿਨ੍ਹਾਂ ਕਾਰਨ ਗਲਤੀਆਂ ਹੋਈਆਂ ਪਹਿਲੇ ਜਿਹੜੇ ਜਥੇਦਾਰ ਹੈ ਉਹਨਾਂ ਵੱਲ ਵੀ ਉਂਗਲ ਜਾਊਗੀ ਤੇ ਉਹ ਵੀ ਮਾਮਲੇ ਖੁੱਲਣਗੇ ਪਹਿਲਾਂ ਗਲਤੀਆਂ ਦਾ ਬਲਿਖ ਕਰੋ ਦੂਜਾ ਆਪਣੇ ਅਹੁਦੇ त्याਗੋ ਉਸ ਤੋਂ ਬਾਅਦ ਅਸੀਂ ਇਹ ਪ੍ਰਕਿਰਿਆ ਅਪਣਾ ਅਪਣਾਉਣ ਵਾਸਤੇ ਵਿਚਾਰ ਚਰਚਾ ਕਰ ਸਕਦੇ ਕਹਿੰਦੇ 4 ਘੰਟੇ ਦਾ ਵਕਤ ਦੇ ਦਿਓ ਠੀਕ ਹੈ ਜੀ ਉਹ ਚਿੱਠੀ ਮੇਰੇ ਟੇਬਲ ਤੇ ਰੱਖੀ ਸੀ ਮੈਂ ਉਹਦੀ ਕੋਈ ਫੋਟੋ ਕਾਪੀ ਨਹੀਂ ਕੀਤੀ ਉਹ ਮੇਰੇ ਟੇਬਲ ਦੇ ਉੱਤੇ ਪੇਪਰ ਵੜ ਦੇ ਥੱਲੇ ਅਈ ਔਰ 4 ਘੰਟੇ ਦਾ ਵਕਤ ਲੈ ਕੇ ਚਲੇ ਗਏ ਸ਼ਾਇਦ ਬਾਦਲ ਪੈਣ ਗਏ 12 ਵਜੇ ਆਈ ਸੀ 4 ਵਜੇ ਫੇਰ ਆਏ ਕਹਿੰਦੇ ਜੀ ਚਾਹ ਪਿਆ ਦਿਓ ਤੇ ਸਾਡੀ ਚਿੱਠੀ ਜੀ ਵਾਪਸ ਕਰ ਦਿਓ ਮੈਂ ਕੀ ਫੈਸਲਾ ਲੀਤਾ ਕਹਿੰਦੇ ਅਸੀਂ ਪੇਸ਼ ਹੀ ਨਹੀਂ ਹੋਣਾ ਮੈਂ ਕਿ ਬਹੁਤ ਧੰਨਵਾਦ ਹਣਾ ਬਹੁਤ ਧੰਨਵਾਦ ਸਹੀ ਫੈਸਲਾ ਲਿਆ ਤੁਸੀਂ ਉਸ ਤੋਂ ਬਾਅਦ ਪੀਟੀਸੀ ਵਾਲਾ ਮਸਲਾ ਖੜਾ ਹੋ ਗਿਆ ਉਹ ਇੱਕ ਕਾਲ ਤੱਕ ਸਰ ਤੋਂ ਆਦੇਸ਼ ਚਲਾ ਗਿਆ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇਮੀਡੀਏਟ ਆਪਣਾ ਚੈਨਲ ਜਿਹੜਾ ਹੈ ਉਹ ਸ਼ੁਰੂ ਕਰੇ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਜਿਹੜਾ ਗੁਰਬਾਣੀ ਦਾ ਪ੍ਰਸਾਰਣ ਹੈ 24 ਘੰਟੇ ਸਿੱਖ ਸੰਗਤਾਂ ਲਈ ਉਪਲਬਧ ਕਰਵਾਵੇ ਉਹ ਤੁਸੀਂ ਸਾਰੇ ਨੇ ਦੇਖਿਆ ਹੋਣਾ ਉਹ ਮੇਨ ਕਾਰਨ ਦੂਜਾ ਜਿਹੜਾ ਬਣਿਆ ਮੈਨੂੰ ਤਬਦੀਲ ਕਰਨ ਦਾ ਮੈਂ ਹੁਣ ਪਛਤਾਵ ਹੀ ਰਹੇ ਹਾਂ ਜੀ ਉਦੋਂ ਹੀ ਇਹਨਾਂ ਨੂੰ ਦਮਦਮਾ ਸਾਹਿਬ ਤੋਂ ਵੀ ਫਾਰਕ ਕਰ ਦਿੰਦੇ ਸ਼ਾਇਦ ਜੇ ਮੌਕਾ ਨਾ ਹੁੰਦਾ ਪਰ ਚਲੋ ਪਰਮੇਸ਼ਵਰ ਦੇ ਹੁਕਮ ਚ ਸੀ ਹੁਣ ਵੀ ਇਹ ਹੋਇਆ 3 ਅਗਸਤ ਨੂੰ 선ਖਈਆ ਕਰਾਰ ਦਿੱਤੇ ਗਏ ਉਸ ਤੋਂ ਬਾਅਦ ਜੋ ਪ੍ਰੈਸ਼ਰਾਈਜ਼ ਕੀਤਾ ਗਿਆ ਲਾਲਚ ਧਮਕੀਆਂ ਵਰਤਾਰੇ ਕਦੇ ਕਹਿਣਾ ਕਿ ਅਸੀਂ ਖੰਡਾ ਖੜਕਾ ਦੇਾਂਗੇ ਕਦੇ ਰਿਕਾਰਡਿੰਗਾਂ ਕਰ ਲਈਆਂ ਕਦੇ ਕੁਛ ਕਰ ਲਿਆ ਕਦੇ ਕੁਛ ਕਰ ਲਿਆ ਉਹਦੇ ਗਿਆਨੀ ਗੁਰੂ ਗਬੀਰ ਸਿੰਘ ਅਰ ਜਾਂ ਦਚਾਂ ਦੀ ਰੇਕੀ ਕਰਨ ਤੱਕ ਚਲੇ ਗਏ ਹਰ ਚਲੋ ਮੈਂ ਫੇਰ ਕਹਦੇ ਆ ਕਿ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਦਾ ਪ੍ਰੈਸ਼ਰ ਸੀ। ਇਹ ਤੋਂ ਸੀ ਫੈਸਲਾ ਕਰਨ ਲੱਗੇ ਨਾ ਸ੍ਰੀ ਅਕਾਲ ਤਖਤ ਸਾਹਿਬ। ਅਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ ਕਿੜਾ ਪ੍ਰਸ਼ਾਦੀ ਦੇਖ ਸੈ। ਮੈਂ ਬਾਕੀ ਸਿੰਘ ਸਾਹਿਬਾਂ ਨੂੰ ਕਿਹਾ ਮੈਂ ਕਿਹਾ ਜੀ ਇੱਕ ਗੱਲ ਪੁੱਛਣੀ ਹੈ ਕਹਿੰਦੇ ਪੁੱਛੋ। ਮੈਂ ਕਿਹਾ ਤੁਹਾਨੂੰ ਫੈਸਲਾ ਕਰਨ ਬਾਰੇ ਯਾ ਫੈਸਲਾ ਕਰਦੇ ਹੋ ਕਿਸੇ ਭਾਜਪਾ ਦਾ ਕਿਸੇ ਕਾਂਗਰਸੀ ਦਾ ਕਿਸੇ ਝੜਵਾਲੀ ਪਾਰਟੀ ਦੇ ਲੀਡਰ ਦਾ ਫੋਨ ਤਾਂ ਨਹੀਂ ਆਇਆ? ਕਹਿੰਦੇ ਨਹੀਂ ਆਇਆ। ਮੈਂ ਮਨੂਬੀਨਿਆ ਕਦੇ ਇਹ ਕਾਹ ਤੋਂ ਪੁੱਛਦੇ ਹੋ ਮੈਂ ਕਿਹਾ ਅਪਾ ਇੱਥੇ ਅਨਾਉਂਸ ਕਰਨ ਲੱਗੇ ਕਿਉਂਕਿ ਇਹ ਦੋਸ਼ ਲਾਉਣਗੇ ਔਰ ਲਾਇਬ ਹੀ ਹੈ ਕਿ ਇਹ ਜਿਹੜਾ ਫੈਸਲਾ ਹੈ ਇਹ ਕਿਸੇ ਹੋਰ ਨੇ ਕਰਾਇਆ ਇਹ ਗੁਰੂਗ੍ਰੰਥ ਸਾਹਿਬ ਦੀ ਹਜ਼ੂਰੀ ਚ ਅਕਾਲ ਤਖਤ ਸਾਹਿਬ ਦੇ ਉੱਤੇ ਸੰਗਤ ਦੇ ਸਾਹਮਣੇ ਇਹ ਆਪਾਂ ਕਹਿਣ ਲੱਗੇ ਕਹਿ ਦਈਏ ਕਹਿੰਦੇ ਕਹਦੇ ਹੋ ਔਰ ਅਸੀਂ ਕਿਹਾ ਵੀ ਤੁਸੀਂ ਉਹ ਸਾਰਾ ਦੇਖਿਆ ਹੋਣਾ ਸਾਰਾ ਉਹਦੇ ਵਿੱਚ ਸਭ ਤੋਂ ਪਹਿਲੇ ਲਫ਼ਜ਼ੇ ਵਰਤੇ ਗਏ ਆ ਕਿ ਸਾਡੇ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਦਾ ਪ੍ਰੈਸ਼ਰ ਸੀ ਕਿਸੇ ਗੈਰ ਅਕਾਲੀ ਲੀਡਰ ਦਾ ਨਾ ਫੋਨ ਨਾ ਕਿਸੇ ਨੇ ਮਿਲ ਕੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿੰਦੇ ਆਂ ਕੁਛ ਨਹੀਂ ਆਇਆ ਵੀ ਇਹਨਾਂ ਨੂੰ ਮਾਰ ਦਿਓ ਜੀ ਇਹਨਾਂ ਨੂੰ ਸਿਆਸੀ ਮੌਤੇ ਮਾਰ ਦਿਓ ਇਹਨਾਂ ਨੂੰ ਜੀ ਖਤਮ ਕਰ ਦਿਓ ਜੀ ਇਹਨਾਂ ਨੂੰ ਕੁਛ ਨਹੀਂ ਸਿਰਫ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਸੰਗਤ ਦੀਆਂ ਭਾਵਨਾਵਾਂ ਚਾਹੁੰਦੀਆਂ ਸੀ ਕਿ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਹੋਣਾ ਚਾਹੀਦਾ ਚਲੋ ਮੈਂ ਕਈ ਵਾਰੀ ਸੋਚਦੇ ਹੁੰਨੇ ਆਂ ਅਸੀਂ ਵੀ ਜਦੋਂ ਮਹੰਤਾ ਨੇ ਖੁਨਾਮੀਆਂ ਕਰਨੀਆਂ ਸ਼ੁਰੂ ਕੀਤੀਆਂ ਤੇ ਮਹੰਤਾ ਨੂੰ ਬਾਹਰ ਕੱਢਣ ਵਾਸਤੇ ਤਾਂ ਸ਼ਹੀਦੀਆਂ ਦੇਣੀਆਂ ਪਈਆਂ ਸੀ ਸਾਡੇ ਪੁਰਖਿਆਂ ਡੰਡਾ ਨਾਲ ਬੰਨ ਕੇ ਸਾਡੇ ਸਾੜੇ ਗਏ ਸੀ ਸਾਡੇ ਪੁਰਖੇ ਤੇ ਸਾਡੇ ਨਾਲ ਤਾਂ ਕੁਝ ਵੀ ਨਹੀਂ ਹੋਇਆ ਕੀ ਹੋਇਆ ਸਾਡੇ ਨਾਲ ਕੱਖ ਵੀ ਨਹੀਂ ਹੋਇਆ ਉਹਦੇ ਮੁਕਾਬਲੇ ਸੋ ਕੋਈ ਪਰਵਾਹ ਨਹੀਂ ਹੈ